ਰਾਜੂ ਵੀਰ ਹੈ ਜਿਹੜਾ ਆਪਣਾ ਪਰਿਵਾਰ ਪਾਲਦਾ ਹੈ, ਰੇਹੜੀ ਲਾਉਂਦਾ ਚਾਹ ਦੀ, ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ, ਕਿਉਂਕਿ ਜਿੰਨੇ ਪੈਸੇ ਉਹ ਵੱਟਦਾ ਦਿਹਾੜੀ ਦੇ ਵਿੱਚ ਸਿਰਫ ਔਰ ਸਿਰਫ ਦਵਾਈਆਂ ਦੇ ਵਰਤੇ ਜਾਂਦੇ ਨੇ।
ਚਾਰ ਪੰਜ ਸੌ ਰੁਪਇਆ ਬਚ- ਸਾਰਾ ਬਚਦਾ ਜੀ, ਉਹਦੇ ਵਿੱਚ ਹੀ ਦਵਾਈ ਦਾ ਵੀ ਖਰਚਾ ਚੱਲਦਾ, ਘਰ ਦਾ ਖਰਚਾ ਵੀ ਚੱਲਦਾ ਜੀ।
ਰੱਬ ਨੇ ਬੱਚਾ ਦਿੱਤਾ ਤਿੰਨਾਂ ਪੁੱਤਰਾਂ ਦੀ ਮੌਤ ਤੋਂ ਬਾਅਦ, ਪਰ ਉਹ ਵੀ ਜਿਹੜਾ ਹੈ ਇਸ ਵੇਲੇ ਬਿਮਾਰ ਹੈ ਮੰਜੇ ਤੇ। ਇਹਨੂੰ ਕੀ ਹੋਇਆ, ਕੀ ਪ੍ਰਾਈਸ ਨਹੀਂ?
ਦਿਮਾਗ ਦੀ ਨਾੜ ਬਲੌਕ ਜੀ, ਦਿਮਾਗ ਦੀ ਨਾੜ ਬਲੌਕ ਹੈ ਜੀ। ਇਹ ਜੀ ਪੰਜ ਸਾਲ ਹੀ ਹੋ ਗਏ ਮੈਨੂੰ।
ਬੇਟਾ ਜੀ, ਨਾਮ ਕੀ ਹੈ ਤੁਹਾਡਾ?
ਜੈ।
ਦਿਲ ਕਰਦਾ ਤੁਹਾਡਾ ਵੀ ਚੱਲਣ ਫਿਰਨ ਨੂੰ? ਜੀ ਕਰਦਾ ਕਿ ਤੁਸੀਂ ਚੱਲੋਗੇ ਫਿਰੋਗੇ?
ਢਿੱਡ ਤੇ ਪੀੜ ਹੁੰਦੀ ਆ।
ਕੀ ਬੀਤਦੀ ਹੈ ਜਦੋਂ ਬੱਚਾ ਤੁਹਾਡਾ ਦਰਦ ਨਾਲ ਤੜਫਦਾ ਹੈ, ਜਾਂ ਉਹ ਤੁਰ ਨਹੀਂ ਪਾਉਂਦਾ ਜਾਂ ਚੱਲ ਨਹੀਂ ਪਾਉਂਦਾ, ਮੰਜੇ ਤੇ ਹੀ ਚ- ਚੀਜ਼ਾਂ ਦੀ ਚੀਜ਼ਾਂ ਦਿੱਤੀਆਂ ਜਾਂਦੀਆਂ?
ਫੁੱਲ ਹੀ ਜਾਂਦੀ ਬਿਲਕੁਲ, ਇੱਥੋਂ ਪੇਟ ਫੁੱਲ ਕੇ ਇੱਥੇ ਆ ਜਾਂਦਾ, ਘੱਟ ਤੋਂ ਘੱਟ ਪਕਾਨੇ ਨੂੰ ਫੁੱਲ ਜਾਂਦਾ ਇਹ ਪੇਟ, ਤੇ ਸਾਡਾ ਆਪਣਾ ਰੋਣ ਨਿਕਲ ਜਾਂਦਾ ਸਹੀ ਪੁੱਛੋ।
ਮਾਂ ਵਾਸਤੇ ਪੁੱਤ ਬੜੇ ਅਨਮੋਲ ਚੀਜ਼ਾਂ ਹੁੰਦੀਆਂ ਨੇ। ਤੁਹਾਡਾ ਬੱਚਾ ਜਦੋਂ ਮੰਜੇ ਤੇ ਪਿਆ ਹੁੰਦਾ, ਕੀ ਬੀਤਦੀ ਤੁਹਾਡੇ ਦਿਲ ਤੇ?
ਤੇ ਕੱਲ੍ਹ ਹੀ ਬੜਾ ਬੁਰਾ ਹਾਲ ਸੀ ਤੇ ਮੈਂ ਰੋਣ ਵਾਲੀ ਹੋ ਜੰਨੀ ਕਿ।
ਕੀ ਹੋਇਆ ਸੀ ਪਹਿਲਾਂ?
ਉਹਨਾਂ ਦਾ ਭਾਜੀ ਉਹ ਧੜ ਨਹੀਂ ਤੋਂ ਚੱਲਦਾ ਬੱਚੇ ਦਾ, ਉਹਦਾ ਵੀ ਇਲਾਜ ਕਰਾਉਂਦੇ ਰਹੇ ਬਹੁਤ ਜ਼ਿਆਦਾ, ਲੇਕਿਨ ਫਿਰ ਵੀ ਠੀਕ ਨਹੀਂ ਹੋਇਆ। ਦੋ ਹਜ਼ਾਰ ਛੇ 'ਚ ਉਹਦੀ ਮੌਤ ਹੋ ਗਈ।
ਇਲਾਜ ਵਾਸਤੇ ਕਿੰਨੇ ਕੁ ਡਾਕਟਰਾਂ ਤਾਈਂ ਪਹੁੰਚੇ ਤੁਸੀਂ, ਕਿੰਨਾ ਕੁ ਇਲਾਜ ਤਾਈਂ ਅ, ਅ, ਜ਼ੋਰ ਲਾਇਆ?
ਘੱਟ ਤੋਂ ਘੱਟ ਵੀ ਅਸੀਂ ਜੀ ਸੱਤ ਕੁ ਲੱਖ ਰੁਪਈਆ ਲੱਗ ਗਿਆ ਹੋਣਾ ਉਹਦਾ।
ਇਹ ਹੁਣ ਰੋਜੀ ਰੋਟੀ ਕਿਵੇਂ ਚੱਲਦੀ ਹੈ?
ਤਰਲੇ ਲੈ ਲੈ ਕੇ ਰੋਟੀ ਖਾਣ ਦੇ ਤੇ ਕੇਵਲੇ ਰੇਹੜੀ ਤੋਂ ਉੱਥੋਂ ਸਬਜ਼ੀ ਲੈ ਆਈ ਦੀ, ਉਹ ਖਾ ਲਈਦੀ ਆ ਜਿਹੜੀ ਬਣਾਈ ਦੀ ਆ, ਆਪਣਾ ਗੁਜ਼ਾਰਾ ਕਰੀਦਾ।
ਮਾਂ-ਬਾਪ ਜਿਹੜੇ ਨੇ ਇਸ ਵੇਲੇ ਸਮਾਜ ਸੇਵੀ ਵੀਰਾਂ ਸਾਹਮਣੇ, ਐਨ ਆਰ I ਵੀਰਾਂ ਸਾਹਮਣੇ ਅਪੀਲ ਲਾ ਰਹੇ ਨੇ ਬੱਚੇ ਦੇ ਇਲਾਜ ਵਾਸਤੇ।
ਜਿੰਨੀ ਹੈਲਪ ਹੋ ਸਕੇ ਚਲੋ ਕਰਨ, ਸਾਡਾ ਬੱਚਾ ਠੀਕ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਪਹੁੰਚੇ ਹਾਂ, ਜਿੱਥੇ ਇਹੋ ਜਿਹੇ ਬਦਨਸੀਬ ਮਾਪਿਆਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਪਹਿਲਾਂ ਤਿੰਨ ਬ- ਬੱਚੇ, ਤਿੰਨ ਪੁੱਤ ਪੈਦਾ ਹੋਏ, ਪਰ ਰੱਬ ਦਾ ਇਹੋ ਜਿਹਾ ਭਾਣਾ ਵਰਤਿਆ ਕਿ ਉਹ ਪੁੱਤ ਜਿਹੜੇ ਰੱਬ ਨੂੰ ਪਿਆਰੇ ਹੋ ਗਏ। ਤਾਂ ਤਿੰਨਾਂ ਪੁੱਤਾਂ ਤੋਂ ਬਾਅਦ ਰੱਬ ਨੇ ਫਿਰ ਸੁਣੀ ਤਾਂ ਫਿਰ ਇੱਕ ਪੁੱਤ ਦਿੱਤਾ, ਪਰ ਉਸ ਪੁੱਤ ਦੇ ਵੀ ਹਾਲਾਤ ਇੰਨੇ ਕੁ ਮਾੜੇ ਨੇ ਕਿ ਉਹਨੂੰ ਭਿਆਨਕ ਬਿਮਾਰੀ ਲੱਗੀ ਹੋਈ ਹੈ। ਹਾਲਾਤ ਤੁਹਾਡੇ ਸਾਹਮਣੇ ਬਿਆਨ ਕਰ ਰਹੀਆਂ ਨੇ ਇਹ ਤਸਵੀਰਾਂ। ਰੱਬ ਦੀ ਸੁਣਵਾਈ ਤਾਂ ਹੋਈ, ਰੱਬ ਨੇ ਬੱਚਾ ਦਿੱਤਾ ਤਿੰਨਾਂ ਪੁੱਤਰਾਂ ਦੀ ਮੌਤ ਤੋਂ ਬਾਅਦ, ਪਰ ਉਹ ਵੀ ਜਿਹੜਾ ਹੈ ਇਸ ਵੇਲੇ ਬਿਮਾਰ ਹੈ ਮੰਜੇ ਤੇ। ਤਾਂ ਮਾਂ-ਬਾਪ ਜਿਹੜੇ ਨੇ ਇਸ ਵੇਲੇ ਸਮਾਜ ਸੇਵੀ ਵੀਰਾਂ ਸਾਹਮਣੇ, ਐਨ ਆਰ I ਵੀਰਾਂ ਸਾਹਮਣੇ ਅਪੀਲ ਲਾ ਰਹੇ ਨੇ ਬੱਚੇ ਦੇ ਇਲਾਜ ਵਾਸਤੇ। ਤਾਂ ਰਾਜੂ ਵੀਰ ਹੈ ਜਿਹੜਾ ਆਪਣਾ ਪਰਿਵਾਰ ਪਾਲਦਾ ਹੈ, ਰੇਹੜੀ ਲਾਉਂਦਾ ਚਾਹ ਦੀ, ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ, ਕਿਉਂਕਿ ਜਿੰਨੇ ਪੈਸੇ ਉਹ ਵੱਟਦਾ ਦਿਹਾੜੀ ਦੇ ਵਿੱਚ ਸਿਰਫ ਔਰ ਸਿਰਫ ਦਵਾਈਆਂ ਦੇ ਵਰਤੇ ਜਾਂਦੇ ਨੇ। ਬੱਚੇ ਦੀ ਦਵਾਈਆਂ ਵਾਸਤੇ ਹੀ ਹਜ਼ਾਰਾਂ ਰੁਪਏ ਰੋਜ਼ ਦੇ ਜਿਹੜੇ ਨੇ ਵਰਤੋਂ ਦੇ ਵਿੱਚ ਆ ਰਹੇ ਨੇ। ਇਲਾਜ ਹੋਣਾ ਜਿਹੜਾ ਉਸ ਵਾਸਤੇ ਬੜੇ ਪੈਸੇ ਚਾਹੀਦੇ ਨੇ, ਤਾਂ ਰੇਹੜੀ ਲਾ ਰਿਹਾ ਚਾਹ ਦੀ ਤਾਂ ਇੰਨੇ ਪੈਸੇ ਨਹੀਂ ਹੁੰਦੇ। ਤਾਂ ਬੱਚੇ ਵੱਲ ਵੇਖਦਿਆਂ ਹੀ ਮਾਂ-ਬਾਪ ਦੇ ਵੀ ਜਿਹੜੇ ਨੇ ਜ਼ਰੂਰ ਹੰਝੂ ਆ ਜਾਂਦੇ ਨੇ ਨਜ਼ਰਾਂ ਦੇ ਵਿੱਚ। ਜਦੋਂ ਬੱਚਾ ਜਿਹੜਾ ਉਹ ਮੰਜੇ ਤੇ ਹੋਵੇ ਤੇ ਮਾਂ-ਬਾਪ ਜਿਹੜਾ ਹੈ ਟੁੱਟ ਜਾਂਦਾ ਹੈ। ਪਹਿਲਾਂ ਹੀ ਰੱਬ ਦੀ ਮਾਰ ਵੱਜੀ ਇਸ ਪਰਿਵਾਰ ਤੇ, ਜਿਹੜਾ ਤਿੰਨ ਪੁੱਤਰਾਂ ਦੀ ਮੌਤ ਤੋਂ ਬਾਅਦ ਜੇ ਰੱਬ ਨੇ ਸੁਣਵਾਈ ਕੀਤੀ, ਰੱਬ ਨੇ ਬੱਚਾ ਬੱਚਾ ਦਿੱਤਾ, ਤਾਂ ਉਹ ਵੀ ਬੱਚਾ ਜਿਹੜਾ ਹੈ ਅਬਨੋਰਮਲ ਹੈ, ਨਾ ਤਾਂ ਚੱਲ ਪਾਉਂਦਾ ਹੈ ਤਾਂ ਨਾ ਹੀ ਸਹੀ ਤਰ੍ਹਾਂ ਬੋਲ ਪਾਉਂਦਾ ਹੈ ਤੇ ਮੰਜੇ ਤੇ ਹੀ ਇਹ ਬੱਚਾ ਰਹਿੰਦਾ ਹੈ। ਤਾਂ ਮਾਂ-ਬਾਪ ਤੇ ਕੀ ਬੀਤਦੀ ਹੈ ਤਾਂ ਮਾਂ-ਬਾਪ ਹੀ ਜਾਣਦੇ ਨੇ। ਪਰ ਤੁਹਾਡੇ ਜਿਹੇ ਦਾਨੀ ਸੱਜਣਾ ਦੀ ਲੋੜ ਹੈ। ਅਪੀਲ ਲਾ ਰਿਹਾ ਹੈ ਪਰਿਵਾਰ ਰੋ ਰੋ ਕੇ ਕਿ ਸਾਡੇ ਬੱਚੇ ਦਾ ਇਲਾਜ ਹੋ ਜੇ ਤਾਂ ਬੱਚਾ ਜਿਹੜਾ ਹੱਸਦਾ ਵਸਦਾ ਇਸ ਪਰਿਵਾਰ ਦੇ ਵਿੱਚ ਨਜ਼ਰ ਆਵੇ। ਤਾਂ ਰਾਜੂ ਸਾਡੇ ਨਾਲ ਹੈ। ਰਾਜੂ ਜੀ, ਕੀ ਹੋਇਆ ਬੇਟੇ ਨੂੰ? ਪਹਿਲਾਂ ਵੀ ਰੱਬ ਦੀ ਮਾਰ ਵੱਜੀ, ਤਿੰਨ ਬੱਚੇ ਜਿਹੜੇ ਅਹ, ਪੂਰੇ ਹੋਏ ਨੇ, ਤਿੰਨ ਪੁੱਤਰਾਂ ਦੀ ਮੌਤ ਹੋਈ। ਕੀ ਹੋਇਆ ਸੀ ਪਹਿਲਾਂ ਬੱਚੇ ਨੂੰ?
ਉਹਨਾਂ ਦਾ ਭਾਜੀ ਉਹ ਧੜ ਨਹੀਂ ਤੋ ਚੱਲਦਾ ਬੱਚੇ ਦਾ, ਉਹਦਾ ਵੀ ਇਲਾਜ ਕਰਾਉਂਦੇ ਰਹੇ ਬਹੁਤ ਜ਼ਿਆਦਾ। ਜਹਾਜ਼ਗੜ੍ਹ ਮੈਂ ਰੇਹੜੀ ਲਾਉਂਦਾ ਰਿਹਾ, ਮਿਹਨਤ ਮਜ਼ਦੂਰੀ ਬਹੁਤ ਕੀਤੀ ਹੈ, ਲੇਕਿਨ ਉੱਥੋਂ ਵੀ ਕਈਆਂ ਨੇ ਹੈਲਪ ਵੀ ਕਰਦੇ ਰਹੇ ਥੋੜ੍ਹੀ ਬਹੁਤੀ, ਕਿਸੇ ਨੇ ਸੌ ਹਜ਼ਾਰ ਦੇ ਦਿੱਤਾ, ਕਿਸੇ ਨੇ ਦੋ ਹਜ਼ਾਰ ਦੇ ਦਿੱਤਾ, ਜਹਾਜ਼ਗੜ੍ਹ ਜਿਹੜੇ ਰੇਤ ਬਜਰੀ ਵਾਲੇ। ਫਿਰ ਵੀ ਮੈਂ ਹੋਟੀਆਂ ਹਸਪਤਾਲ ਇਲਾਜ ਕਰਾਉਂਦਾ, ਸਕੋਟ 'ਚੋਂ ਵੀ ਕਰਾਇਆ ਸੀ ਬੱਚੇ ਦਾ ਉਹਦਾ ਪਹਿਲੇ ਦਾ ਇਲਾਜ, ਲੇਕਿਨ ਫਿਰ ਵੀ ਠੀਕ ਨਹੀਂ ਹੋਇਆ। ਦੋ ਹਜ਼ਾਰ ਛੇ 'ਚ ਉਹਦੀ ਮੌਤ ਹੋ ਗਈ।
ਤੇ ਦੂਸਰੇ ਬੱਚੇ ਦੀ?
ਦੂਸਰੇ ਦੇ ਅੰਦਰ ਕਿਤੇ ਸੱਟ ਲੱਗ ਗਈ ਹੈ, ਕਿਤੇ ਐਕਸੀਡੈਂਟ ਹੋ ਗਿਆ ਸੀ ਸਾਡਾ ਦੋ ਹਜ਼ਾਰ ਅੱਠ ਦੇ ਵਿੱਚ, ਬੀੜਵੀਂ ਥਾਣੇ ਲਾਗੇ। ਰਕਸ਼ੇ 'ਤੇ ਜਾ ਰਹੇ ਹਾਂ ਅਤੇ ਉਹਨਾਂ ਸਾਈਡ ਮਾਰਤੀ ਟੈਂਪੂ ਵਾਲੇ ਨੇ, ਟੈਂਪੂ ਵਾਲਾ ਅਗਾਂਹ ਭੱਜ ਗਿਆ ਤੇ ਘਰ ਦੀ ਕੋਲ ਛੁੱਟ ਗਿਆ ਬੱਚਾ।
ਤੀਸਰਾ?
ਤੀਸਰਾ ਇੱਕ ਸਤਮਾਇਆ ਹੋ ਗਿਆ। ਹਾਂਜੀ, ਇੱਕ ਸਤਮਾਇਆ ਹੋਇਆ।
ਮਤਲਬ ਕਿ ਰੱਬ ਨੇ ਤਿੰਨ ਪਹਿਲਾਂ ਪੁੱਤ ਦਿੱਤੇ, ਉਹ ਵੀ ਵਾਪਸ ਲੈ ਲਏ, ਤੇ ਚੌਥਾ ਪੁੱਤ ਦਿੱਤਾ ਤਾਂ ਇਹ ਇਹਨੂੰ ਕੀ ਹੋਇਆ, ਕੀ ਪਰੇਸ਼ਾਨੀ ਹੈ?
ਹਾਂਜੀ ਹਾਂਜੀ ਹਾਂਜੀ। ਇਹਦੀ ਨਾੜ ਬਲੋਕ ਹੋ ਗਈ, ਦਿਮਾਗ ਦੀ ਨਾੜ ਬਲੋਕ ਜੀ, ਦਿਮਾਗ ਦੀ ਨਾੜ ਬਲੋਕ ਹੈਗੀ।
ਹੂੰ ਕਿੰਨੇ ਕਿੰਨੇ ਚਿਰ ਤੋਂ?
ਇਹ ਜੀ ਪੰਜ ਸਾਲ ਹੀ ਹੋ ਗਏ ਮਤਲਬ।
ਮੈਨੂੰ ਇਹ ਦੱਸੋ ਰਾਜੂ ਦੀ ਉਮਰ ਕਿੰਨੀ ਹੈ ਬੇਟੇ ਦੀ ਤੇ ਅਮ, ਕੀ ਹੋਇਆ ਸੀ ਇਹਨੂੰ? ਸ਼ੁਰੂ ਤੋਂ ਸਹੀ ਸਲਾਮਤ ਸੀ ਜਾਂ ਸ਼ੁਰੂ ਤੋਂ ਇਸ ਤਰ੍ਹਾਂ ਦਾ ਸੀ?
ਹਾਂਜੀ, ਸ਼ੁਰੂ ਤੋਂ ਠੀਕ ਹੈਗਾ।
ਸ਼ੁਰੂ ਤੋਂ ਸਹੀ ਸੀ।
ਜਦੋਂ ਅਸੀਂ ਚੁੱਕਦੇ ਰਹੇ ਹਾਂ, ਇਤਨਾ ਵਜਨ ਪਾਉਂਦਾ ਰਿਹਾ ਲੱਤਾਂ 'ਤੇ, ਤੇ ਬਾਅਦ 'ਚ ਜਦੋਂ ਕੋਈ ਹਵਾ ਪੈ ਗਈ ਆ, ਕੀ ਹੋ ਗਿਆ ਇਹ ਸਾਨੂੰ ਨਹੀਂ ਪਤਾ ਲੱਗਾ।
ਭਾਰ ਪੰਦਲੇ।
ਉਮਰ ਕਿੰਨੀ ਹੈ ਜੀ?
ਉਮਰ ਛੇਵਾਂ ਸਾਲ ਲੱਗਾ, ਸਾਢੇ ਕੁ ਪੰਜ ਸਾਲ ਦਾ ਹੈਗਾ। ਹਾਂਜੀ।
ਤੇ ਰਾਜੂ, ਮੈਨੂੰ ਇਹ ਦੱਸੋ, ਇਲਾਜ ਵਾਸਤੇ ਕਿੰਨੇ ਕੁ ਡਾਕਟਰਾਂ ਤਾਈਂ ਪਹੁੰਚੇ ਹੋ ਤੁਸੀਂ, ਕਿੰਨਾ ਕੁ ਇਲਾਜ ਤਾਈਂ ਅ, ਅ, ਜ਼ੋਰ ਲਾਇਆ ਇਹਦਾ?
ਘੱਟ ਤੋਂ ਘੱਟ ਵੀ ਅਸੀਂ ਜੀ ਸੱਤ ਕੁ ਲੱਖ ਰੁਪਈਆ ਲੱਗ ਗਿਆ ਹੋਣਾ ਉਹਦਾ। ਭੱਜ ਨੱਠ ਕਰਕੇ ਕਦੀ ਇਹਦੇ ਕੋਲ ਦਵਾਈ ਲਿਆ, ਕਦੀ ਉਹਦੇ ਕੋਲ ਲਿਆ, ਤੇ ਫਿਰ ਆ ਡਾਕਟਰਾਂ ਨੇ ਦੱਸਿਆ ਹੋਠੀਆਂ ਹਸਪਤਾਲ। ਉਹਨਾਂ ਕਿਹਾ ਵੀ ਤੁਸੀਂ ਜਿੰਨੇ ਪੈਸੇ ਇੱਥੇ ਲੱਗਣੇ ਲਾ ਨਹੀਂ ਸਕਦੇ ਤੁਸੀਂ। ਮੈਂ ਕਿਹਾ ਜੀ ਦੱਸੋ ਸਹੀ ਕਿੰਨਾ ਲੱਖ ਲੱਗਦਾ, ਦੋ ਲੱਖ ਲੱਗਦਾ, ਕੋਈ ਨਾ ਕੋਈ ਕਰਾਂਗੇ, ਕੋਈ ਕਿਸੇ ਕੋਲ ਮਦਦ ਮੁਦਦ ਲਵਾਂਗੇ। ਤੇ ਬਾਅਦ 'ਚ ਸਾਨੂੰ ਕਹਿੰਦੇ ਤੁਸੀਂ ਦੱਸ ਦਿਓ। ਫਿਰ ਅਸੀਂ ਮਹਾਰਾਜ 'ਤੇ ਭਰੋਸਾ ਕੀਤਾ, ਚਲੋ ਦਰਬਾਰ ਸਾਹਿਬ ਜਾਂਦੇ ਰਹੇ, ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕਰਾਉਂਦੇ ਰਹੇ, ਆਹ ਵੇਰਕੇ ਗੁਰਦੁਆਰਾ ਹੈਗਾ ਨਾਨਕਸਰ, ਉੱਥੇ ਵੀ ਜਾਂਦੇ ਰਹੇ।
ਕੀ ਬੀਤਦੀ ਹੈ ਜਦੋਂ ਬੱਚਾ ਤੁਹਾਡਾ ਦਰਦ ਨਾਲ ਤੜਫਦਾ ਹੈ ਜਾਂ ਉਹ ਤੁਰ ਨਹੀਂ ਪਾਉਂਦਾ ਜਾਂ ਚੱਲ ਨਹੀਂ ਪਾਉਂਦਾ, ਮੰਜੇ ਤੇ ਹੀ ਚ- ਚੀਜ਼ਾਂ ਦੀ ਚੀਜ਼ਾਂ ਦਿੱਤੀਆਂ ਜਾਂਦੀਆਂ ਜੀ?
ਜੀ ਆ ਇੱਥੇ ਨਾੜ ਉਹਦੀ ਫੁੱਲ ਹੀ ਜਾਂਦੀ ਬਿਲਕੁਲ, ਇੱਥੋਂ ਪੇਟ ਫੁੱਲ ਕੇ ਇੱਥੇ ਆ ਜਾਂਦਾ, ਘੱਟ ਤੋਂ ਘੱਟ ਪਕਾਨੇ ਨੂੰ ਫੁੱਲ ਜਾਂਦਾ ਇਹ ਪੇਟ, ਤੇ ਸਾਡਾ ਆਪਣਾ ਰੋਣ ਨਿਕਲ ਜਾਂਦਾ।
ਕੱਲ੍ਹ ਹੀ ਬੜਾ ਕੱਲ੍ਹ ਹੀ ਕੱਲ੍ਹ ਹੀ ਪੇਟ
ਸਹੀ ਪੁੱਛੋ ਅਸੀਂ ਆਪ ਬਹੁਤ ਪਰੇਸ਼ਾਨ ਹੈਗੇ। ਅਸੀਂ ਤਾਂ ਕਹਿੰਦੇ ਸਾਡਾ ਚਲੋ ਬੱਚਾ ਠੀਕ ਹੋ ਜੇ। ਇਹਦੇ ਕਾਰਨ ਅਸੀਂ ਕੁੜੀ ਵੀ ਆਪਣੀ ਭੈਣ ਨੂੰ ਦੇ ਦਿੱਤੀ, ਤੇ ਹੁਣ ਇੱਕ ਬੇਟੀ ਆ ਤੇ ਇੱਕ ਬੇਟਾ ਵਾ।
ਤਾਂ ਜ਼ਰੂਰ ਜੀ, ਜਦੋਂ ਬੱਚੇ ਤੇ ਇਹੋ ਜਿਹੀ ਮੁਸੀਬਤ ਹੋਵੇ, ਬਿਮਾਰੀ ਹੋਵੇ, ਤਾਂ ਮਾਂ-ਬਾਪ ਦਾ ਜਿਹੜਾ ਰੋਣਾ ਜ਼ਰੂਰ ਆ ਜਾਂਦਾ ਹੈ। ਮਾਂ-ਬਾਪ ਤੜਫਦਾ ਹੈ, ਬੱਚਾ ਤਾਂ ਤੜਫਦਾ ਹੀ ਤੜਫਦਾ, ਮਾਂ-ਬਾਪ ਵੀ ਤੜਫ ਰਹੇ ਨੇ, ਕਿਉਂਕਿ ਬੱਚੇ ਨੂੰ ਇਸ ਹਾਲਾਤ ਦੇ ਵਿੱਚ ਦੇਖਦੇ ਨੇ ਤਾਂ ਜ਼ਰੂਰ ਉਹਨਾਂ ਦੇ ਜਿਹੜੇ ਹਿਰਦੇ ਵਲੂੰਧਰੇ ਜਾਂਦੇ ਹੋਣਗੇ। ਉਹਨਾਂ ਨੂੰ ਵੀ ਆਸ ਉਮੀਦ ਸੀ ਕਿ ਬੱਚਾ ਜਿਹੜਾ ਹੱਸਦਾ ਵਸਦਾ ਇਸ ਪਰਿਵਾਰ ਦੇ ਵਿੱਚ ਹੋਵੇ, ਆਉਂਦੇ ਜਾਂਦੇ ਆਵਾਜ਼ ਮਾਰੇ, ਤੇ ਇਹ ਬੱਚਾ ਹੁਣ ਚੱਲ ਨਹੀਂ ਪਾਉਂਦਾ ਜਾਂ ਤੁਰ ਨਹੀਂ ਪਾਉਂਦਾ।
ਨਹੀਂ ਚੱਲ ਪੈਂਦੇ, ਨਹੀਂ ਚੱਲ ਪੈਂਦੇ,
ਹੂੰ ਹੂੰ ਬੋਲਦਾ
ਲੱਤਾਂ ਵਜਨ ਹੀ ਨਹੀਂ ਕਰ, ਜ਼ੋਰ ਨਹੀਂ ਚੱਲਦੀਆਂ ਜੀ।
ਹੂੰ
ਉਹ ਕਹਿੰਦੇ ਨਾੜ ਬਲੋਕ ਆ, ਹੁਣ ਪਤਾ ਨਹੀਂ ਆਪਰੇਸ਼ਨ ਹੋਣਾ ਕੀ ਹੋਣਾ। ਪੇਟ ਦਾ ਪਹਿਲਾਂ ਉਹਨਾਂ ਨੇ ਕਿਹਾ ਆਪਰੇਸ਼ਨ ਕਰਾਓ ਜੀ, ਇਹ ਪੈਸੇ ਨਹੀਂ ਦੱਸਿਆ ਉਹਨਾਂ ਨੇ।
ਰਾਜੂ ਜੀ, ਹੁਣ ਤਾਂ ਕਿੰਨੇ ਕੁ ਕਿੰਨੀਆਂ ਕੁ ਚੀਜ਼ਾਂ ਵੇਚਤੀਆਂ ਨੇ ਬੱਚੇ ਦੇ ਇਲਾਜ ਵਾਸਤੇ?
ਡਾਕਟਰ ਮਨੀਸ਼ ਸੈਲ ਕੋਲ ਲਾ ਇਲਾਜ ਆ ਤੇ ਅਸੀਂ ਤੇ ਸਮਾਨ ਤੇ ਬੜਾ ਵੇਚਿਆ ਵਾ। ਹੁਣ ਫਿਰ ਆਸਤਾ ਆਸਤਾ ਫਿਰ ਬਣਾਉਣ ਡੇ। ਪਹਿਲਾਂ ਚਾਰ ਪੰਜ ਸਿਲੰਡਰ ਹੀ ਮੇਰੇ ਕੋਲ, ਉੱਦਾਂ ਵੀ ਘਰ ਦੀਆਂ ਚੀਜ਼ਾਂ ਕਈ ਫਰਿੱਜਾਂ ਫਰੁੱਜਾਂ ਵੇਚਤੀਆਂ, ਹੁਣ ਫਰਿੱਜ ਵੀ ਨਹੀਂ ਹੈਗੀ ਇਹ ਸਾਡੇ ਘਰ।
ਕੀ ਕਹਿੰਦੇ ਨੇ ਇਲਾਜ ਹੋਣਾ ਇਲਾਜ ਹੋਣਾ ਸੰਭਵ ਹੈ ਕਿ ਇਹ ਹੋ ਜਾਏ ਜਾਂ ਅ, ਇਲਾਜ ਇਹਦਾ?
ਅਲਮਾਰੀ ਵੇਚੀ। ਹੋ ਜਾਏਗਾ ਤੇ ਉਹ ਕਹਿੰਦੇ ਤੁਸੀਂ ਪੈਸੇ ਇੰਨੇ ਲਾ ਨਹੀਂ ਸਕਦੇ, ਦੱਸੋ ਤਾਂ ਸਹੀ ਕਿੰਨੇ ਪੈਸੇ ਲੱਗਦੇ ਜੀ, ਦੱਸਦੇ ਵੀ ਨਹੀਂ ਹੈ ਡਾਕਟਰ।
ਹੂੰ ਤੇ ਰਾਜੂ ਜੀ, ਹੁਣ ਰੋਜੀ ਰੋਟੀ ਕਿਵੇਂ ਚੱਲਦੀ ਹੈ? ਤੁਸੀਂ ਇਹ ਜਿੱਥੇ ਬੈਠੇ ਹਾਂ ਅਸੀਂ, ਆਪਣਾ ਮਕਾਨ ਹੈ ਤੁਹਾਡਾ ਜਾਂ ਕਿਵੇਂ?
ਸਰ ਜੀ, ਇਹ ਵੀ ਤਰਲੇ, ਇਹ ਕਿਰਾਏ ਦਾ ਮਕਾਨ ਜੀ, ਉਹ ਵੀ ਤਰਲੇ ਲੈ ਲੈ ਕੇ ਰੋਟੀ ਖਾਣ ਡੇ ਜੀ।
ਹੂੰ
ਕੇਵਲੇ ਰੇਹੜੀ ਤੋਂ ਉੱਥੋਂ ਸਬਜ਼ੀ ਲੈ ਆਈ ਦੀ, ਉਹ ਖਾ ਲਈਦੀ ਆ ਜਿਹੜੀ ਬਣਾਈ ਦੀ ਆ, ਆਪਣਾ ਗੁਜ਼ਾਰਾ ਕਰੀਦਾ।
ਹੂੰ ਕੀ ਕਰਦੇ ਹੋ?
ਹਾਂਜੀ, ਰੇਹੜੀ ਲਾਉਂਦੇ ਹਾਂ, ਚਾਹ ਦੀ ਰੇਹੜੀ ਜੀ, ਅਤੇ ਰੋਟੀ ਰਾਟੀ ਬਣਾਉਂਦੇ ਹਾਂ।
ਕਿਸ ਚੀਜ਼? ਹੂੰ
ਉੱਥੇ ਵੀ ਤੁਹਾਨੂੰ ਪਤਾ ਭਾਵੇਂ ਜੇ ਪੰਜਾਹ ਮੰਗਾਂ, ਕਿਸੇ ਨੇ ਕਹਿਣਾ ਤੀਹ ਰੁਪਏ ਦੇਣੇ ਆ ਜੀ। ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦੇ ਹਿਸਾਬ ਨਾਲ ਮਸਾਂ ਕੋਈ ਨਾ ਕੋਈ ਪੰਜੀ ਤੀਹ ਰੁਪਈਏ ਦਿੰਦਾ, ਚਾਲੀ ਦੇ ਦੇਣਗੇ ਵੱਧ ਤੋਂ ਵੱਧ।
ਤੇ ਰਾਜੂ ਜੀ, ਮੈਨੂੰ ਇਹ ਦੱਸੋ, ਬੱਚਾ ਹੁਣ ਬੋਲਦਾ ਹੈ ਜਾਂ ਨਹੀਂ? ਬੋਲ ਵੀ ਨਹੀਂ ਪਾਉਂਦਾ?
ਹਾਂਜੀ, ਬੋਲਦਾ, ਗੱਲਾਂ ਬਾਤਾਂ ਨਹੀਂ ਕਰਦਾ, ਸਿਰ ਤੁਰ ਨਹੀਂ ਸਕਦਾ ਸਰ।
ਕੀ ਦੱਸਦਾ ਜਦੋਂ ਬੋਲਦਾ ਤੁਹਾਡੇ ਨਾਲ? ਕੀ ਆਵਾਜ਼ ਦਿੰਦਾ ਤੁਹਾਨੂੰ?
ਹਾਂਜੀ ਹਾਂਜੀ, ਆਵਾਜ਼ ਤੇ ਦਿੰਦਾ।
ਤਾਂ ਬੇਟੇ ਨਾਲ ਵੀ ਗੱਲਬਾਤ ਕਰਦੇ ਆ। ਬੇਟਾ ਜੀ, ਨਾਮ ਕੀ ਹੈ ਤੁਹਾਡਾ?
ਬੋਲ ਕਾ ਕਜਾ ਬੋਲ ਉਧਰ ਬੋਲ।
ਨਾਮ ਕੀ?
ਜੈ ਵੀਰੇ।
ਜੈਵੀਰ। ਤੇ ਜੈਵੀਰ, ਕਿਵੇਂ ਆ, ਦਵਾਈ ਚੱਲਦੀ ਹੈ? ਦਵਾਈ ਮਿਲਦੀ ਤੁਹਾਨੂੰ ਜਾਂ ਨਹੀਂ ਮਿਲਦੀ?
ਮਿਲਦੀ ਆ।
ਤਾਂ ਦਿਲ ਕਰਦਾ ਤੁਹਾਡਾ ਵੀ ਚੱਲਣ ਫਿਰਨ ਨੂੰ? ਜੀ ਕਰਦਾ ਕਿ ਤੁਸੀਂ ਚੱਲੋਗੇ ਫਿਰੋਗੇ?
ਕਹਿ ਮੇਰੇ ਪੀੜ ਬੋਲ ਬੋਲ
ਪੀੜ ਹੁੰਦੀ ਹੈ, ਦਰਦ ਹੁੰਦੀ ਹੈ?
ਕਿੱਥੇ ਪੀੜ ਹੁੰਦੀ?
ਕਹ ਢਿੱਡ 'ਚ ਪੀੜ।
ਢਿੱਡ 'ਚ ਪੀੜ ਹੁੰਦੀ ਆ।
ਹੂੰ ਕਿੰਨੀ ਕੁ ਪੀੜ ਹੁੰਦੀ ਹੈ?
ਜ਼ਿਆਦੀ।
ਜ਼ਿਆਦਾ ਹੁੰਦੀ ਹੈ। ਤਾਂ ਜੈਵੀਰ, ਦਿਲ ਕਰਦਾ ਤੁਹਾਡਾ ਵੀ ਕਿ ਤੁਸੀਂ ਬਾਹਰ ਬਾਜ਼ਾਰ ਜਾਓ ਫਿਰੋ ਤੁਰੋ, ਦਿਲ ਹੁੰਦਾ ਇਸ ਤਰ੍ਹਾਂ?
ਬਾਹਰ ਜਾਣਾ।
ਬਾਹਰ ਜਾਣਾ?
ਬਾਹਰ ਜਾਣਾ ਚਾਹੁੰਦਾ ਘੁੰਮਣਾ?
ਕਹ ਤੁਰਨਾ ਫਿਰਨਾ ਚਾਹੁੰਦਾ।
ਤਾਂ ਜ਼ਰੂਰ ਜੀ, ਇਹ ਬੱਚਾ ਜਿਹੜਾ ਹੈ, ਚਾਹੇ ਉਮਰ ਛੇ ਸਾਲ ਹੈ, ਲੇਕਿਨ ਜਿਵੇਂ ਬੱਚਾ ਵੀ ਦੱਸ ਰਿਹਾ ਕਿ ਉਹਦੇ ਦਰਦ ਹੁੰਦੀ ਆ ਤਾਂ ਬੜਾ ਪੀੜ ਹੁੰਦੀ ਆ, ਦਰਦ ਨਾਲ ਤੜਫਦਾ ਹੈ। ਤਾਂ ਰਾਜੂ ਜਿਹੜਾ ਕਿ ਦਿਹਾੜੀਦਾਰ ਬੰਦਾ ਹੈ, ਚਾਹ ਦੀ ਰੇਹੜੀ ਲਾਉਂਦਾ ਹੈ, ਇਲਾਜ ਵਾਸਤੇ ਪੈਸੇ ਨਹੀਂ ਹੈ, ਪੈਸਿਆਂ ਦੀ ਬੜੀ ਲੋੜ ਹੈ। ਤਾਂ ਅਪੀਲ ਹੈ ਕਿ ਇਸ ਬੱਚੇ ਦੇ ਇਲਾਜ ਵਾਸਤੇ ਜਿੰਨੀ ਵੀ ਮਦਦ ਹੋਵੇ ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਭੈਣ ਜੀ, ਮੈਨੂੰ ਇਹ ਦੱਸੋ, ਮਾਂ ਵਾਸਤੇ ਪੁੱਤ ਬੜੇ ਅਨਮੋਲ ਚੀਜ਼ਾਂ ਹੁੰਦੀਆਂ ਨੇ, ਤੁਹਾਡਾ ਬੱਚਾ ਜਦੋਂ ਮੰਜੇ ਤੇ ਪਿਆ ਹੁੰਦਾ ਕੀ ਬੀਤਦੀ ਤੁਹਾਡੇ ਦਿਲ ਤੇ ਉਦੋਂ?
ਇਹ ਤੇ ਕੱਲ੍ਹ ਹੀ ਬੜਾ ਬੁਰਾ ਹਾਲ ਸੀ ਤੇ ਮੈਂ ਰੋਣ ਵਾਲੀ ਹੋ ਜਾਂਦੀ ਕਿ ਅੱਕ ਅੱਕ ਜਾਂਦੀ ਆ ਕਿ ਜਾਂ ਤੇ ਜਾਂ ਤੇ ਇਹਨੂੰ ਬਸ ਏਦਾਂ ਹੀ ਬੜਾ ਰੋਣ ਆਉਂਦਾ ਕਿਸੇ ਵੇਲੇ ਕਿ
ਹੂੰ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ?
ਕਿ ਕੀ ਦਿੱਤਾ ਤੇ ਜਾਂ ਚੱਜ ਦਾ ਦਿੰਦਾ ਜਾਂ ਤੇ ਫਿਰ ਦਿੰਦਾ ਹੀ ਨਹੀਂ।
ਕਹਿੰਦੇ ਮੇਰੀ ਪਹਿਲਾਂ ਵੀ ਰੱਬ ਨੇ ਤਿੰਨ ਪੁੱਤ ਦਿੱਤੇ, ਰੱਬ ਨੇ ਵਧੀਆ ਔ- ਔਲਾਦ ਦਿੱਤੀ ਸੀ, ਪਰ ਉਹ ਵੀ ਵਾਪਸ ਲੈ ਲਏ ਰੱਬ ਨੇ। ਤੇ ਜੇ ਹੁਣ ਤੇ ਚੌਥਾ ਪੁੱਤ ਦਿੱਤਾ ਤਾਂ ਇਸ ਹਾਲਾਤ ਦੇ ਵਿੱਚ ਦਿੱਤਾ, ਨਾਰਾਜ਼ਗੀ ਹੁੰਦੀ ਰੱਬ ਨਾਲ? ਰੱਬ ਨਾਲ ਨਾਰਾਜ਼ਗੀ ਹੈ?
ਹੋਰ ਹਾਂ ਹਾਂਜੀ, ਉਹ ਐ ਕਿ ਤੁਰਦਾ ਨਹੀਂ ਹੈ ਤੇ ਉਹ ਫਿਰ ਤੁਰ ਜੇ ਚੱਲ ਨਹੀਂ ਨਾ ਪਾਉਂਦਾ।
ਹੂੰ ਕੀ ਆਂਦਾ, ਚੱਲ ਨਹੀਂ ਪਾਉਂਦਾ ਇਹ? ਹੂੰ
ਤੂੰ ਮੈਂ ਤੇ ਜ਼ਿਆਦਾ ਹੀ ਦੁ- ਦੁਖੀ ਇੱਥੇ ਮੁੰਡੇ ਤੋਂ ਜ਼ਿਆਦਾ ਹੀ, ਜਾਂ ਤੇ ਤੁਰ ਪਏ ਨਾ ਫੇਰ ਹੁੰਦਾ ਵੀ ਤੁਰ।
ਤਾਂ ਕੀ ਬੀਤਦੀ ਹੈ ਜਦੋਂ ਇਹ ਤੜਫਦਾ ਦਰਦ ਨਾਲ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਦਰਦ ਬਹੁਤ ਜ਼ਿਆਦਾ ਹੁੰਦੀ ਹੈ, ਤੁਹਾਡੇ ਤੇ ਕੀ ਬੀਤਦੀ ਹੈ ਜਦੋਂ ਪੁੱਤ ਮੰਜੇ ਤੇ ਪਿਆ ਹੁੰਦਾ ਤਾਂ ਤੜਫ?
ਮੈਂ ਤੇ ਹੋਰ ਤਰ੍ਹਾਂ ਹੁੰਦਾ, ਮੈਂ ਤੇ ਰੋਣ ਵਾਲੀ ਹੋ ਜਾਂਦੀ ਹਾਂ ਤੇ ਰੋਣ ਬੜਾ ਹੋਰ ਤਰ੍ਹਾਂ ਹੁੰਦਾ, ਮੈਨੂੰ ਤਾਂ ਕਾਹਲੀ ਪੈਂਦੀ ਕਿਤੇ ਹੁਣ ਬੜਾ ਰੋਣ ਵਾਲੀ ਹੋ ਜਾਂਦੀ ਮੈਂ।
ਹੂੰ ਤੇ ਇਲਾਜ ਨਹੀਂ ਹੋ ਪਾਇਆ ਹੁਣ ਤਾਈਂ ਕੀ ਹੈ?
ਨਹੀਂ, ਇਲਾਜ ਨਹੀਂ ਹੋਇਆ, ਇਲਾਜ ਨਹੀਂ ਹੋਇਆ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ?
ਪੈ ਤੇ ਲਾ ਤੇ ਵਾਧੂ ਤੇ ਕਦੀ ਉੱਧਰ ਜਾ ਕਦੀ ਹਸਪਤਾਲ ਭੱਜੇ ਫਿਰੇ, ਉਹਨਾਂ ਨੇ ਜਵਾਬ ਦੇ ਦਿੱਤੇ ਉਹਨਾਂ ਨੇ।
ਤਾਂ ਜ਼ਰੂਰ ਜੀ, ਇਹ ਮਾਂ ਹੈ ਜਿਹੜੀ ਬਦਨਸੀਬ ਮਾਂ ਤੇ ਬਦਨਸੀਬੀ ਪਿਓ ਹੈ, ਜਿਹਦੇ ਤਿੰਨ ਬੱਚੇ ਸੀ ਜਿਹੜੇ ਰੱਬ ਨੂੰ ਪਿਆਰੇ ਹੋ ਗਏ, ਤਾਂ ਚੌਥਾ ਬੱਚਾ ਜਿਹੜਾ ਉਹ ਵੀ ਮੰਜੇ ਤੇ ਪਿਆ ਹੈ। ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ, ਜਿੱਥੇ ਰਹਿ ਰਹੇ ਨੇ ਉਹ ਵੀ ਆਪਣਾ ਮਕਾਨ ਨਹੀਂ ਹੈ, ਰੈਂਟ ਤੇ ਰਹਿੰਦੇ ਨੇ, ਦਿਹਾੜੀ ਲਾਉਂਦਾ, ਰ- ਰੇਹੜੀ ਲਾਉਂਦਾ ਚਾਹ ਦੀ, ਤਾਂ ਪੈਸੇ ਪੂਰੇ ਨਹੀਂ ਚੱਲ ਪਾਉਂਦੀ, ਰੋਟੀ ਮਸਾਂ ਚੱਲਦੀ ਹੈ, ਤਾਂ ਦਵਾਈ ਤੇ ਉਨੇ ਕੁ ਪੈਸੇ ਵਰਤੇ ਜਾਂਦੇ ਨੇ ਜਿੰਨੇ ਕੁ ਪੈਸੇ ਅ, ਬਣਦੇ ਨੇ। ਕਿੰਨੀ ਦਿਹਾੜੀ ਬਣ ਜਾਂਦੀ ਤੇ ਕਿੰਨੇ ਕੁ ਪੈਸੇ ਦਵਾਈ ਦੇ ਲਾ ਦਿੰਦੇ ਹੋ?
ਚਾਰ ਪੰਜ ਸੌ ਰੁਪਇਆ ਬਚ ਸਾਰਾ ਬਚਦਾ ਜੀ, ਉਹਦੇ ਵਿੱਚ ਹੀ ਦਾਰੂ ਦਵਾਈ ਦਾ ਵੀ ਖਰਚਾ ਚੱਲਦਾ, ਘਰ ਦਾ ਖਰਚਾ ਵੀ ਚੱਲਦਾ।
ਹੂੰ ਹੁਣ ਤਾਂ ਹੀ ਮਦਦ ਹੋਈ, ਕਿਸੇ ਭੈਣ ਭਰਾ ਰਿਸ਼ਤੇਦਾਰ ਨੇ ਮਦਦ ਕੀਤੀ ਹੁਣ ਤਾਈਂ?
ਨਹੀਂ ਜੀ, ਕਿਸੇ ਨੇ ਨਹੀਂ। ਇੱਕ ਭਰਾ ਨੇ ਦਸ ਹਜ਼ਾਰ ਰੁਪਇਆ ਦਿੱਤਾ ਸੀ, ਉਸ ਤੋਂ ਬਾਅਦ ਉਹਨਾਂ ਬਾਤ ਨਹੀਂ ਪੁੱਛੀ।
ਹੂੰ
ਅਸੀਂ ਹਿਸਾਬ ਲਓ ਕਿੱਲੋ ਕਿੱਲੋ ਆਟਾ ਲਿਆ ਕੇ ਆਪਣਾ ਗੁਜ਼ਾਰਾ ਕਰਦੇ ਹਾਂ। ਅੱਧਾ ਕਿੱਲੋ ਖੰਡ ਲੈ ਆਈ ਦੀ, ਕਿੱਲੋ ਆਟਾ ਲੈ ਆਈ ਦਾ, ਇਸ ਤਰ੍ਹਾਂ ਕਿਸੇ ਵੇਲੇ ਦੁਕਾਨ ਤੋਂ ਰੋਟੀ ਲੈ ਆਈ ਦੀ।
ਤੇ ਡਾਕਟਰ ਨੇ ਡਾਕਟਰ ਨੇ ਦੱਸਿਆ ਕਿ ਕਿੰਨੇ ਕੁ ਪੈਸਿਆਂ ਦੀ ਲੋੜ ਆ ਹੁਣ ਇਲਾਜ ਵਾਸਤੇ?
ਇਹ ਨਹੀਂ ਦੱਸਿਆ ਉਹਨਾਂ ਨੇ, ਇਹੀ ਕਿਹਾ ਵੀ ਤੁਸੀਂ ਇੰਨੇ ਪੈਸੇ ਲਾ ਨਹੀਂ ਸਕਦੇ ਜਿੰਨੇ ਇਹ 'ਤੇ ਲੱਗਣੇ ਆ।
ਹੂੰ ਮਤਲਬ ਹ- ਹੱਦ ਤੋਂ ਵੱਧ ਹੀ ਜ਼ਿਆਦਾ ਪੈਸੇ ਦੀ ਲੋੜ ਹੈ।
ਮੈਂ ਹਾਂਜੀ ਹਾਂਜੀ, ਹੋ ਸਕਦਾ ਪੰਜ ਲੱਖ ਰੁਪਈਆ ਲੱਗ ਜੇ।
ਹੂੰ
ਤੇ ਅਸੀਂ ਸੋਚਿਆ ਚਲੋ ਜਨਮ ਸਰਟੀਫਿਕੇਟ ਗਵਾਚ ਗਏ ਕਾਗਜ਼ ਪੱਤਰ, ਹੁਣ ਫੇਰ ਜਨਮ ਸਰਟੀਫਿਕੇਟ ਬਣਾਇਆ। ਮੈਂ ਕਿਹਾ ਵੀ ਇਹਦਾ ਕਾਰਡ ਬਣਾ ਲਾਂਗੇ। ਇਹ ਸੋਚਿਆ ਸੀ ਵੀ ਜੇ ਕਿਸੇ ਪਾਸੇ ਕੋਈ ਭੈਣ ਭਰਾ ਸਾਡੀ ਹੈਲਪ ਨਹੀਂ ਕਰਦਾ, ਕਾਰਡ ਬਣਾ ਲੈਂਦੇ, ਕੋਈ ਨਾ ਕੋਈ ਮਦਦ ਹੋ ਜੂਗੀ।
ਹੁਣ ਸਰ ਜੀ ਥੋੜ੍ਹੀ ਬਹੁਤੀ ਆਪਾਂ ਮਿਹਨਤ ਕਰਦੇ ਹਾਂ ਅਤੇ ਅਸੀਂ ਹੁਣ ਕਿਸੇ ਕੋਲ ਮੰਗਦੇ ਇਸ ਤਰ੍ਹਾਂ, ਕਿਸੇ ਨੇ ਕਹਿਣਾ ਲੈ, ਰਿਸ਼ਤੇਦਾਰ ਨੇ ਕਹਿਣਾ ਤੂੰ ਕੰਮ ਨਹੀਂ ਕਰਦਾ।
ਤਾਂ ਰਾਜੂ ਜੀ, ਮੈਨੂੰ ਇਹ ਦੱਸੋ, ਪੈਸੇ ਵੀ ਤੁਸੀਂ ਬਥੇਰੇ ਲਾ ਤੇ, ਚੀਜ਼ਾਂ ਵੇਚ ਛੱਡੀਆਂ ਨੇ ਆਪਣੀਆਂ, ਬੱਚਾ ਜੇ ਫਿਰ ਵੀ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ।
ਹਾਂਜੀ।
ਤਾਂ ਹੁਣ ਕੀ ਬੀਤਦੀ ਹੈ ਜਦੋਂ ਬੱਚੇ ਦੀਆਂ ਅ, ਆਵਾਜ਼ਾਂ ਸੁਣਦੇ ਹੋ, ਡਾਡਾ ਮਾਰਦਾ ਤੜਫਦਾ ਹੈ, ਤਾਂ ਕੀ ਬੀਤਦੀ ਹੈ? ਤੁਸੀਂ ਪਿਓ ਜੇ, ਪਿਓ ਦੇ ਸਿਰ ਤੇ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਬਾਹਰ ਦੀ ਰੋਟੀ ਰੋਜੀ ਵੀ ਚਲਾਉਣੀ ਹੈ, ਪਰਿਵਾਰ ਵੀ ਪਾਲਣਾ ਹੈ, ਬਾਹਰ ਵੀ ਅ, ਚਾਹ ਦੀ ਰੇਹੜੀ ਲਾਉਣੀ ਹੈ, ਫਿਰ ਜਦੋਂ ਫੋਨ ਆ ਜਾਂਦਾ ਹੋਏਗਾ ਕਿ ਬੇਟਾ ਤੜਫ ਰਿਹਾ, ਤਾਂ ਕੀ ਬੀਤਦੀ ਹੈ ਤੁਹਾਡੇ ਤੇ?
ਫਿਰ ਅਸੀਂ ਤਾਂ ਸਰ ਹਾਂਜੀ, ਫਿਰ ਭੱਜ ਕੇ ਆਉਂਦੇ ਹਾਂ ਜੀ, ਲੈ ਕੇ ਜਾਣਾ ਪੈਂਦਾ ਡਾਕਟਰ ਕੋਲ ਵੀ। ਅਤੇ ਕਈ ਵਾਰੀ ਜੇ ਡਾਕਟਰ ਇੱਥੇ ਡਾਕਟਰ ਹੱਥ ਨਹੀਂ ਪਾਉਂਦੇ ਜਲਦੀ ਕਿਤੇ, ਉਹ ਕਹਿੰਦੇ ਹਸਪਤਾਲ ਲੈ ਜਾਓ ਜੀ। ਕਦੀ ਮਿਹਰ ਹਸਪਤਾਲ ਜਾਂਦੇ, ਕਦੀ ਗੁਰੂ ਨਾਨਕ ਹਸਪਤਾਲ ਜਾਂਦੇ, ਹੋਟੀਆਂ ਹਸਪਤਾਲ ਫਿਰ ਭੇਜ ਦਿੰਦੇ ਆ। ਉੱਧਰੋਂ ਛੁੱਟੀ ਦੇ ਕੇ ਅਤੇ ਸਾਨੂੰ ਹੋਟੀਆਂ ਭੇਜਤਾ। ਕਿੰਨੇ ਦਿਨ ਪਹਿਲੇ ਰੱਖ ਕੇ ਪੈਸੇ ਪੂਸੇ ਲਵਾ ਕੇ ਉੱਥੇ, ਫਿਰ ਕਹਿੰਦੇ ਜੀ ਹੋਟੀਆਂ ਹਸਪਤਾਲ ਲੈ ਜਾਓ।
ਹਾਂ, ਜਿਹੜੇ ਐਨ ਆਰ ਆਈ ਵੀਰ ਜਾਂ ਸਮਾਜ ਸੇਵੀ ਵੀਰ ਨੇ, ਰੱਬ ਜਿਹੇ ਫਰਿਸ਼ਤੇ ਨੇ ਜਿਹੜੇ ਹਮੇਸ਼ਾ ਲੋੜਵੰਦ ਪਰਿਵਾਰਾਂ ਦੀ ਮਦਦ ਵਾਸਤੇ ਆਉਂਦੇ ਨੇ, ਕੀ ਅਪੀਲ ਲਾਉਣੇ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਨਾਲ? ਕੀ ਬੇਨਤੀ ਲਾਉਂਦੇ ਹੋ ਮਦਦ ਵਾਸਤੇ?
ਚਲੋ ਜਿੰਨੀ ਹੈਲਪ ਹੋ ਸਕੇ ਚਲੋ ਕਰਨ, ਸਾਡਾ ਬੱਚਾ ਠੀਕ ਹੋਣਾ ਚਾਹੀਦਾ ਜੀ ਸਾਨੂੰ ਹੋਰ।
ਤੇ ਰਾਜੂ ਜੀ, ਮੋਬਾਈਲ ਨੰਬਰ ਯਾਦ ਆ ਤੁਹਾਨੂੰ? ਐਡਰੈਸ ਆਪਣਾ ਤੇ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਇੱਥੋਂ ਦਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਠੀਕ ਹੈ ਸਰ।
ਐਡਰੈਸ
ਨੰਬਰ ਹੈਗਾ ਸਤੱਤਰ ਦਸ ਸਤੱਤਰ ਇਕਤਾਲੀ ਛਪੰਜਾ।
ਹੂੰ ਦੁਬਾਰਾ ਬੋਲੋ।
ਸਤੱਤਰ ਦਸ ਸਤੱਤਰ ਇਕਤਾਲੀ ਛਪੰਜਾ।
ਤੇ ਐਡਰੈਸ?
ਐਡਰੈਸ ਸੁਲਤਾਨਵਿੰਡ ਪਿੰਡ, ਚਾਚੇ ਛਿੱਬੇ ਦੀ ਗਲੀ।
ਤਾਂ ਜ਼ਰੂਰ ਜੀ, ਇਹ ਹਾਲਾਤ ਨੇ ਉਸ ਪਰਿਵਾਰ ਦੇ ਜਿਹੜਾ ਕਿ ਬਦਨਸੀਬ ਮਾਪੇ ਨੇ ਆਪਣੇ ਬੱਚੇ ਦੇ ਇਲਾਜ ਵਾਸਤੇ ਦੂਜਿਆਂ ਦੇ ਸਾਹਮਣੇ ਹੱਥ ਫੈਲਾ ਰਹੇ ਨੇ। ਬੜੀਆਂ ਉਮੀਦਾਂ ਨਾਲ ਰੱਬ ਨੇ ਜਿਹੜਾ ਚੌਥਾ ਬੱਚਾ ਦਿੱਤਾ, ਤਿੰਨ ਬੱਚਿਆਂ ਤੋਂ, ਤਿੰਨ ਮੁੰਡਿਆਂ ਤੋਂ ਬਾਅਦ, ਤਿੰਨ ਪੁੱਤਰਾਂ ਤੋਂ ਬਾਅਦ ਚੌਥਾ ਪੁੱਤ ਦਿੱਤਾ, ਤਾਂ ਉਹਦਾ ਹਾਲਾਤ ਵੀ ਜਿਹੜੇ ਨੇ ਬਹੁਤ ਹੀ ਬੁਰੇ ਨੇ। ਬਿਮਾਰੀ ਤੋਂ ਪੀੜਤ ਹੈ, ਇਲਾਜ ਵਾਸਤੇ ਬਹੁਤ ਪੈਸੇ ਚਾਹੀਦੇ ਨੇ, ਨਾ ਤਾਂ ਪੈਸੇ ਨੇ ਤੇ ਨਾ ਹੀ ਆਪਣਾ ਮਕਾਨ ਹੈ। ਤਾਂ ਜੇ ਹਾਲਾਤ ਇਹੋ ਜਿਹੇ ਨੇ ਕਿ ਬਹੁਤ ਸਾਰਾ ਸਮਾਨ ਜਿਹੜਾ ਵੇਚਤਾ ਆ, ਹੁਣ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਰੋਜੀ ਰੋਟੀ ਮਸਾਂ ਚੱਲ ਪਾਉਂਦੀ ਏ, ਇਲਾਜ ਵਾਸਤੇ ਜਿੰਨੇ ਕੁ ਪੈਸੇ ਚਾਹੀਦੇ ਓਨੇ ਪੂਰੇ ਨਹੀਂ ਹੋ ਰਹੇ। ਜਿੰਨੀ ਕੁ ਦਿਹਾੜੀ ਮਿਲਦੀ ਹੈ ਉਸ ਨਾਲ ਦਵਾਈਆਂ ਆਉਂਦੀਆਂ ਨੇ ਤੇ ਜਾਂ ਰੋਟੀ ਚੱਲਦੀ ਹੈ। ਤਾਂ ਦਾਨੀ ਸੱਜਣਾ ਦੇ ਸਾਹਮਣੇ, ਐਨ ਆਰ ਆਈ ਵੀਰਾਂ ਦੇ ਸਾਹਮਣੇ ਵੀਰ ਨੇ ਅਪੀਲ ਲਾਈ ਹੈ ਕਿ ਬੱਚੇ ਦੇ ਇਲਾਜ ਵਾਸਤੇ ਜਿੰਨੀ ਵੀ ਤਿਲ ਫੁੱਲ ਸੇਵਾ ਭੇਜੀ ਜਾਵੇ, ਜਿਸ ਨਾਲ ਇਹਨਾਂ ਦਾ ਬੱਚਾ ਹੱਸਦਾ ਵਸਦਾ ਇਸ ਪਰਿਵਾਰ ਦੇ ਵਿੱਚ ਰਹੇ ਅਤੇ ਇਹ ਪਰਿਵਾਰ ਜਿਹੜਾ ਪਹਿਲਾਂ ਦੀ ਤਰ੍ਹਾਂ ਹੱਸਦਾ ਵਸਦਾ ਨਜ਼ਰ ਆਵੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।